ਇੱਥੇ ਝਗੜਾ ਹੋਇਆ ਸੀ ਪਰਸੋਂ ਰਾਤ ਨੂੰ 1:30 ਵਜੇ, ਇਹ 12:30 ਵਜੇ ਇਹ ਥਾਣੇ ਇੱਥੇ ਦਾ ਝਗੜਾ ਸਾਹਮਣੇ, ਠੀਕ ਹੈ ਨਾ। ਉਹਦੇ ਵਿੱਚ ਇੱਕ ਬੰਦੇ ਦਾ ਕਤਲ ਹੋ ਗਿਆ, ਮੁੰਡੇ ਦਾ, ਕਮਲਜੀਤ ਸਿੰਘ ਦਾ।
ਉਹਨੂੰ ਕਹਿ ਰਿਹਾ ਮੈਨੂੰ ਫੜਾ ਦੇ ਕੈਮਰਾ। ਓਏ ਇਹ ਜੀ ਆਵਾਜ਼ ਆ ਰਹੀ, ਦੋਨੋਂ ਫੜਾ ਦੇਣਾ, ਇੱਧਰ ਰੱਖ ਲੈ।
ਉਹਦੇ ਵਿੱਚ ਅਸੀਂ ਤਿੰਨ ਬੰਦੇ ਫੜੇ ਹੋਏ ਆ, ਦੋ ਬੰਦੇ ਸਾਡੇ ਰਹਿੰਦੇ ਆ ਜੇ ਉਹਨਾਂ, ਉਹ ਹੈਗੇ ਆਊਟ ਆਫ ਸਟੇਟ ਅੰਬਾਲੇ ਦੇ ਆ। ਸਾਡੀ ਪੁਲਿਸ ਪਾਰਟੀ ਹੁਣ ਵੀ ਅੰਬਾਲੇ, ਅੰਬਾਲਾ ਪੁਲਿਸ ਰਲ ਕੇ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਮੇਨ ਬੰਦੇ ਉਹ ਹੈ, ਜਦੋਂ ਉਹ ਫੜੇ ਗਏ, ਸਾਰੀ ਗੱਲ ਕਲੀਅਰ ਵੀ ਝਗੜਾ ਹੋਇਆ ਕਿਉਂ ਸੀ, ਬੀਅਰ ਦਾ ਝਗੜਾ ਸੀ ਜਾਂ ਕੋਈ ਰੰਜਿਸ਼ ਸੀ ਜਾਂ ਕੁਛ ਸੀ, ਉਹ ਉਹਨਾਂ ਦੇ ਗ੍ਰਿਫਤਾਰ ਤੋਂ ਬਾਅਦ ਪਤਾ ਲੱਗੇਗਾ।
ਸਰ, ਲੱਗਦਾ ਨਹੀਂ ਕਿ 24 ਘੰਟੇ ਠੇਕਾ ਖੁੱਲ੍ਹ ਜਾਂਦਾ ਬਾਹਰ ਦਾ ਤਾਂ ਹੁੰਦੀ ਰਾਤ ਨੂੰ?
ਦੇਖੋ, ਇਹ ਸਰਕਾਰ ਦਾ ਕੰਮ ਹੈ, ਅਸੀਂ ਇੱਥੇ ਲਿਖ ਕੇ ਭੇਜ, ਦੋ ਵਾਰੀ ਭੇਜ, ਇਹ 'ਚ ਸਾਡਾ ਕੁਝ ਨਹੀਂ ਜਾਣਦਾ। ਐਕਸਾਈਜ਼ ਵਿਭਾਗ, ਹਾਂ, ਐਕਸਾਈਜ਼ ਵਿਭਾਗ ਨੂੰ ਅਸੀਂ ਇਹ ਗੱਲ ਅਫਸਰ ਤੱਕ ਪਹੁੰਚਾਤੀ ਆ ਵੀ ਜਿਹੜਾ ਠੇਕਾ ਖੁੱਲ੍ਹਣ ਕਰਕੇ ਹੀ ਰਾਤ ਦੇਰ ਜਿਹੜੇ ਝਗੜੇ ਹੁੰਦੇ ਆ, ਉਹ ਹੁਣ ਸਾਡੇ ਅਫਸਰ ਇਹਨਾਂ ਦੇ ਐਕਸਾਈਜ਼ ਵਿਭਾਗ ਨਾਲ ਕਿਵੇਂ ਟਾਈ ਅਪ ਕਰਦੇ ਇਹਨਾਂ ਨੂੰ ਸਮਾਂ ਘੱਟ ਕਰਨ ਲਈ, ਉਹ ਅਫਸਰਾਂ ਨੂੰ ਪਤਾ।
ਇੱਕ ਮਿੰਟ ਭਾਜੀ। ਚਲੋ ਸਰ, ਇੱਕ ਮਿੰਟ ਭਾਜੀ।
ਜੀ
ਦੇਖਿਆ ਜਾਵੇ ਹੋਟਲ ਵੀ 12 ਵਜੇ ਖੁੱਲੇ ਹੁੰਦੇ ਨੇ, 1 ਵਜੇ ਤੱਕ ਲੋਕੀ ਹੁੱਲੜਬਾਜ਼ੀ ਕਰਦੇ ਨੇ। ਕਿਤੇ ਨਾ ਕਿਤੇ ਇੱਕ ਕੱਲ ਬੰਦੇ ਫੜਿਆ ਸੀਗਾ।
ਦੇਖੋ, ਅਸੀਂ ਸਾਰਾ ਕੁਝ, ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਪੁਲਿਸ ਹੈ, ਉਹ ਜਿੰਨੀ ਕੁ ਪੁਲਿਸ ਰਹਿ ਗਈ ਹੁਣ, ਕਿਉਂਕਿ ਪੁਲਿਸ ਦੀ ਮੈਨ ਪਾਵਰ ਬਹੁਤ ਘੱਟ ਹੈ, ਅਸੀਂ ਆਪਣੇ ਆਪ 18-18 ਘੰਟੇ ਡਿਊਟੀ ਕਰਦੇ ਹਾਂ, ਅਸੀਂ ਇਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਅਫਸਰਾਂ ਤੱਕ ਗੱਲ ਪਹੁੰਚਾਤੀ ਅਸੀਂ ਠੇਕਿਆਂ ਸੰਬੰਧੀ ਵੀ ਇਹਨਾਂ ਨੂੰ ਜਾਂ ਤਾਂ ਇਹਦਾ ਟਾਈਮ ਘਟਾਇਆ ਜਾਵੇ ਤੇ ਜਾਂ ਫਿਰ ਜੋ ਵੀ ਸੋਲੂਸ਼ਨ ਕਰ ਸਕਦਾ ਐਕਸਾਈਜ਼ ਵਿਭਾਗ, ਉਹ ਨਹੀਂ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ ਇਹਦੇ ਵਿੱਚ।
ਸਰ, ਹੋਟਲਾਂ ਬਾਰੇ ਕੀ ਕਾਰਵਾਈ ਕਰੋਗੇ?
ਠੀਕ ਹੈ ਜੀ।
ਹੋਟਲਾਂ ਦੀ ਕੀ ਕਾਰਵਾਈ ਕਰੋਗੇ? 12 ਤੋਂ ਖੁੱਲੇ ਨੇ ਹੋਟਲ।
ਹੋਟਲਾਂ ਵਾਲੇ ਜੋ ਜੇ ਖੁੱਲੇ ਹੋਣਗੇ, ਸਬੂਤ ਮਿਲੂਗਾ ਕਿ ਉਹ ਜੋ ਬਣਦੀ ਕਾਰਵਾਈ ਅਮਲ ਚ ਲਿਆ ਦਿਆਂਗੇ। ਬਿਲਕੁਲ ਹੋਇਆ ਸੀ, ਹੋਇਆ ਸੀ, ਮੁਕੱਦਮਾ ਦਰਜ ਹੈ।
ਠੀਕ।
ਹੈਂ।
ਕੱਢ ਲਾ, ਕੱਢ ਲਾ, ਲੋ ਕੱਢ ਲਾ, ਠੀਕ।
ਅਸੀਂ ਤਾਂ ਇਹ ਕਹਿੰਦੇ ਉਹ ਮੁੰਡੇ ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਨੂੰ ਅਰੈਸਟ ਕਰਾਇਆ ਜਾਵੇ ਛੇਤੀ ਛੇਤੀ। ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਕਮਲਜੀਤ ਸਿੰਘ ਜੀ।
ਇੱਕ ਕੱਲਾ ਬੇਟਾ ਤੁਹਾਡਾ, ਕੱਲਾ ਬੇਟਾ ਸੀਗਾ?
ਕੱਲਾ ਬੇਟਾ ਜੀ, 18.5 ਸਾਲ ਦੀ ਉਮਰ ਸੀ ਉਹਦੀ।
ਕਿੰਨੇ ਦਿਨ ਹੋ ਗਏ ਪੁਲਿਸ ਕੋਲ ਜਾ ਰਹੇ, ਗੇੜੇ ਮਾਰ ਰਹੇ ਪੁਲਿਸ?
ਅਸੀਂ ਅੱਜ ਵੀ ਜਾ ਕੇ ਆਏ ਜੀ, ਸਾਨੂੰ ਕੋਈ ਨਾ ਕਿਸੇ ਦਾ ਫੋਨ ਆਇਆ ਕਿ ਜਾਂ ਕੁਝ ਵੀ ਇਦਾਂ। ਅਸੀਂ ਅਜੇ ਵੀ ਕਹਿੰਦੇ ਪਏ ਆ, ਜੇ ਪੁਲਿਸ ਜਾਵੇ ਛੇਤੀ ਤੋਂ ਛੇਤੀ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ।
ਅਸੀਂ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ, ਅਸੀਂ ਹੋਰ ਕੁਝ ਨਹੀਂ ਚਾਹੁੰਦੇ। ਸਾਡਾ ਪੁਲਿਸ ਨਾਲ ਕੋਈ ਰੋਸ ਨਹੀਂ ਹੈਗਾ।
ਕਿੱਥੇ ਪਹੁੰਚੇ ਹੋ ਪਿੱਛੇ?
ਟ੍ਰੈਫਿਕ ਹੁੰਦੀ ਆ ਜਾਂ ਤਾਂ ਹੋਵੇ ਸੌਨ ਰੋਡ।
ਨਹੀਂ ਲੱਗ
ਸਰ, ਉਹਨੂੰ 10 ਮਿੰਟ, 10 ਮਿੰਟ, ਇੱਕ ਮਿੰਟ ਸਰ, ਉਹਨੂੰ 10 ਮਿੰਟ, ਮੇਰੀ ਗੱਲ ਸੁਣੋ, ਉਹਨੂੰ 10 ਮਿੰਟ ਉੱਥੇ ਖੜਾ ਕੇ ਕੁੱਟੀ ਗਏ। ਪੁਲਿਸ ਦੀ ਆਹ ਨਾਕਾ ਲੱਗਦਾ ਪਿੱਛੇ, ਪੁਲਿਸ ਕੋਲ ਇੱਥੇ ਤੱਕ ਨਹੀਂ ਆਇਆ ਗਿਆ।
ਲੱਗਦਾ ਨਹੀਂ 24 ਘੰਟੇ ਠੇਕਾ ਖੁੱਲੇ, ਠੇਕੇ ਬੰਦ ਚਾਹੀਦੇ, 24 ਘੰਟੇ ਰਾਤ ਨੂੰ ਖੁੱਲੇ ਰਹਿੰਦੇ ਠੇਕੇ।
ਮੈਂ ਕਹਿੰਦਾ ਠੇਕਾ ਬੰਦ ਹੋਣਾ ਚਾਹੀਦਾ, ਰਾਤ ਸਾਰੀ ਖੁੱਲ੍ਹਾ ਹੀ ਨਹੀਂ ਰਹਿਣਾ ਚਾਹੀਦਾ ਜੀ। ਆਪਾਂ ਕੀ ਲੈਣਾ ਲੋਕੀ, ਉਹ ਵੀ ਕਿਸੇ ਦੇ ਮਾਂ ਪੁੱਤ, ਉਹ ਵੀ ਕਿਸੇ ਦੇ ਪੁੱਤ ਨੇ ਜਿਹੜੇ ਆ ਕੇ ਇੱਥੇ ਨਸ਼ੇ ਕਰਦੇ ਨੇ, ਜਿਹੜੇ ਰਾਤ ਨੂੰ ਲੇਟ ਸਪੀਡ ਵੀ ਜਿਹੜੇ ਆ ਕੇ ਇੱਥੇ ਨਸ਼ੇ ਕਰਦੇ। ਆਪਾਂ ਇਹ ਨਹੀਂ ਕਹਿੰਦੇ ਕਿ ਹਾਂ ਅੱਜ ਦੇ ਟਾਈਮ 'ਚ ਹਰ ਕੋਈ ਕਰਦਾ ਵਾ, ਲੇਕਿਨ ਇਹ ਗਲਤ ਹੈ। 12 ਵਜੇ ਤੋਂ ਬਾਅਦ ਇਹ ਨਹੀਂ ਖੁੱਲਣਾ ਚਾਹੀਦਾ ਠੇਕਾ। ਰਾਤ ਦਿਨ ਰਾਤ ਇੱਥੇ ਸਾਰੇ ਸਭ ਨੂੰ ਪਤਾ ਸਟੇਸ਼ਨ ਹੈਗਾ ਵਾ, ਸਾਰੇ ਜੋ ਜਾਣਦਾ, ਸਾਰੇ ਮੁੰਡੇ ਖੁੰਡੇ ਸਾਰੇ ਇੱਥੇ ਆਉਂਦੇ ਜੀ।
ਕੀ ਮੰਗ ਪੁਲਿਸ ਨਾਲ ਗੱਲਬਾਤ ਕੀ ਤੁਹਾਡੀ ਹੋਈ ਹੁਣ?
ਕੁਛ ਵੀ ਨਹੀਂ ਵੀਰੇ, ਪੁਲਿਸ ਨਾਲ ਇਹੀ ਗੱਲ ਹੋਈ, ਪੁਲਿਸ ਕਹਿੰਦੀ ਤਿੰਨ ਮੁੰਡੇ ਫੜ ਲਏ ਹੋਏ ਆ ਬਸ, ਹੁਣ ਹੋਰ ਕੋਈ ਅੱਗੇ ਰਿਸਪੌਂਸ ਹੀ ਨਹੀਂ ਮਿਲ ਰਿਹਾ ਸਾਨੂੰ।
ਦੋ ਕਿਉਂ ਨਹੀਂ ਫੜ ਰਹੇ?
ਬਾਕੀ ਦੋ ਮੁੰਡੇ ਭੱਜੇ, ਉਹਦੇ ਘਰੇ ਵੀ ਤਾਲੇ ਲੱਗੇ ਮੁੰਡੇ ਦੇ। ਪੁਲਿਸ ਸਾਨੂੰ ਇਹੀ ਦੱਸ ਰਹੀ ਹੈ।
ਉਹਨਾਂ ਤੇ ਪਹਿਲਾਂ ਵੀ ਮਾਮਲਾ ਕੋਈ ਦਰਜ ਹੈਗਾ?
ਹਾਂਜੀ, ਉਹਨਾਂ ਦੇ ਖੋਹਾਂ ਦੇ ਮਾਮਲੇ ਦਰਜ ਆ ਜੀ। ਇੱਥੇ ਕੋਤਵਾਲੀ ਥਾਣੇ ਦਾ ਹੀ ਉੱਤੇ ਮੁੰਡੇ ਦੇ ਪਿਛਲੇ ਸਾਲ ਪਰਚਾ ਸੀਗਾ, ਖੋਹ ਕੀਤੀ ਸੀ ਉਹਨੇ, ਚੈਨੀ ਖੋਹ ਕੇ ਭੱਜਿਆ ਸੀਗਾ ਜਿਹੜਾ ਮੁੰਡਾ ਸੰਦੀਪ ਸੂਰੀਆ, ਖੋਹ ਦਾ ਪਰਚਾ ਉਹਦੇ ਤੇ। ਉਹਨਾਂ ਨੇ 8 ਮਹੀਨੇ ਬਾਅਦ ਫੜਿਆ ਗਿਆ ਸੀਗਾ। ਉਹਨੇ ਪਹਿਲੇ ਵੀ ਇੱਕ ਕਤਲ ਕੀਤਾ ਹੋਇਆ ਵਾ ਆ ਇੱਥੇ ਲਾਈਨਾਂ ਤੇ ਕੀਤਾ ਸੀ, ਧੂਰੀ ਲਾਈਨ ਤੇ। ਉਹਦਾ ਮੈਟਰ ਸ਼ੋਅ ਨਹੀਂ ਹੋਇਆ।
ਓਕੇ ਜੀ। ਹਾਂਜੀ ਸਰ, ਮਾਮਲਾ ਕੀ ਸਰ ਜਿਹੜਾ ਜਾਮ ਲਾਇਆ ਗਿਆ ਉਰੇ?
ਇਹ ਇੱਕ ਮਰਡਰ ਹੋਇਆ ਸੀ ਆਪਣੇ ਸ਼ਨੀਵਾਰ ਤੇ ਐਤਵਾਰ ਵਾਲੀ ਰਾਤ। ਉਹਦੇ 'ਚ ਪਰਿਵਾਰ ਵੱਲੋਂ ਹੈਗੀ ਆ ਡਿਮਾਂਡ ਵੀ ਜਿਹੜੇ ਬਾਕੀ ਦੋਸ਼ੀ ਉਹਨਾਂ ਨੂੰ ਫੜਿਆ ਜਾਵੇ। ਤਿੰਨ ਦੋਸ਼ੀ ਇਹ 'ਚ ਗ੍ਰਿਫਤਾਰ ਹੋ ਚੁੱਕੇ ਨੇ, ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ। ਸਾਡੀ ਪਰਿਵਾਰ ਨਾਲ ਦਿਲ ਤੋਂ ਹਮਦਰਦੀ ਹੈ ਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਜੀ ਜਲਦੀ ਤੋਂ ਜਲਦੀ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੀਏ।
ਜਿਹੜਾ ਸਰ ਹੁਣ ਜਾਮ ਲਗਾ ਦਿੱਤਾ ਗਿਆ ਇਹਨਾਂ ਵੱਲੋਂ, ਕੀ
ਕੋਈ ਗੱਲ ਨਹੀਂ ਜੀ, ਇਹਨੂੰ ਸਮਝਾਉਂਦੇ ਆ ਪਿਆਰ ਨਾਲ ਵੀ ਇਹ ਗੱਲਾਂ ਠੀਕ ਨਹੀਂ ਹੈਗੀਆਂ। ਸਾਡੇ ਨਾਲ ਬਹਿ ਕੇ ਆ ਜਾਣ ਜੀ, ਮੇਰੇ ਕੋਲ ਕੋਈ ਦੁੱਖ ਤਕਲੀਫ ਹੈ ਮੈਨੂੰ ਦੱਸਣ, ਮੈਂ 24 ਘੰਟੇ ਪਰਿਵਾਰ ਦੇ ਨਾਲ ਖੜਾ ਜੀ।
ਕਿੰਨੇ ਲੋਕ ਸੀ ਇਹ 'ਚ ਜਿਹੜੇ ਮਰਡਰ ਹੋਇਆ ਜਿਹੜੇ?
ਇਹ ਪੰਜ ਦੋਸ਼ੀ ਸੀਗੇ ਜੀ।
ਫੜੇ ਗਏ ਜੀ?
ਦੋ, ਤਿੰਨ ਫੜੇ ਗਏ ਜੀ, ਦੋ ਬਾਕੀ ਹੈ ਜੀ।
ਸਰ, ਲੇਕਿਨ ਠੇਕਾ 24 ਘੰਟੇ ਖੁੱਲ੍ਹਾ ਹੁੰਦਾ, ਕੋਈ ਇਹਨਾਂ ਦੀ ਕਾਰਵਾਈ ਕਰੋ।
ਯਾਰ, ਠੇਕਾ 24 ਘੰਟੇ ਸਰਕਾਰ ਨੇ ਖੁਲ੍ਹਾਇਆ ਜੀ, ਐਕਸਾਈਜ਼ ਡਿਪਾਰਟਮੈਂਟ ਦਾ ਹੈਗਾ ਜੀ ਇਹਦਾ ਕੰਸਰਨ, ਉਹਦੇ ਬਾਰੇ ਮੈਂ ਲਿਖ ਕੇ ਭੇਜ ਦਿੱਤਾ ਜੀ।
ਤੇ ਸਰ, ਇਹ ਜਾਮ ਚੁਕਵਾ ਰਹੇ ਹੋ ਹੁਣ ਤੁਸੀਂ, ਕਿੱਦਾਂ ਜਾਮ ਖੁਲਵਾ ਰਹੇ ਕੀ?
ਹਾਂਜੀ, ਬਿਲਕੁਲ, ਪਰਿਵਾਰ ਨੂੰ ਸਮਝਾ ਕੇ ਜਾਮ ਖੁਲਵਾ ਰਹੇ ਹਾਂ।
ਖੁੱਲੇ ਹੁੰਦੇ 12-1 ਵਜੇ ਤੱਕ, ਹੋਟਲ 'ਚ ਵੀ ਆਉਂਦੇ ਲੋਕ ਖਾਣ ਪੀਣ, ਰਾਤ ਨੂੰ ਹੁੱਲੜਬਾਜ਼ੀ ਕਰਦੇ ਨੇ।
ਜੀ, ਇਹਨਾਂ ਸਾਰੇ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਨਹੀਂ, ਕੁਝ ਦਿਨ ਪਹਿਲਾਂ ਪੁਲਿਸ ਵਾਲਿਆਂ ਤੇ ਵੀ ਹਮਲੇ ਹੋਏ ਸੀ, ਇੱਟਾਂ ਚੱਲੀਆਂ ਸੀਗੀਆਂ।
ਜੀ ਜੀ ਜੀ
ਤੇ ਲੱਗਦਾ ਨਹੀਂ ਕਿ ਠੇਕੇ ਬੰਦ ਹੀ ਹੋ ਜਾਣੇ ਚਾਹੀਦੇ ਆ?
ਚਲੋ, ਹੁਣ ਮੈਂ ਕੋਈ ਕਮੈਂਟ ਨਹੀਂ ਇਹਦੇ ਕਰਨਾ ਚਾਹੁੰਦਾ ਜੀ। ਸਰਕਾਰ ਦੀ ਪਾਲਿਸੀ ਆ 24 ਘੰਟੇ ਵਾਲੀ, ਕੋਈ ਨੋ ਕਮੈਂਟਸ ਜੀ।
ਮੈਂ ਕਹਿੰਦਾ ਹਜੇ ਤੱਕ ਕਿਸੇ ਦੇ ਘਰੇ ਨਹੀਂ ਗਏ। ਜਿਸ ਰਾਤੀ ਕਤਲ ਹੋਇਆ, ਰਾਤੀ ਕਤਲ ਹੋਇਆ, ਉਸ ਤੋਂ ਅਗਲੇ ਦਿਨ ਤਿੰਨ ਜਣੇ ਚੱਕੇ ਘਰੇ, ਉਸ ਦਿਨ ਰੇਡਾਂ ਹੋਈਆਂ, ਉਸ ਤੋਂ ਬਾਅਦ ਕੋਈ ਰੇਡ ਨਹੀਂ ਹੋਈ ਸਰ।
ਛੋਟੇ ਵੀਰ, ਅਸੀਂ ਉਹਨਾਂ ਬੰਦਿਆਂ ਨੂੰ ਪੇਸ਼ ਕਰਨ ਦੇ ਵਿੱਚ ਮਸਰੂਫ ਰਹੇ, ਉਹਨਾਂ ਦਾ ਰਿਮਾਂਡ ਲਿਆ। ਅੱਜ ਉਹਦੇ ਬੀਏ ਤੋਂ ਹੁਣੇ ਆਏ ਸੀ, ਜਸਟ ਆ ਕੇ ਖੜੇ ਹੀ ਹਾਂ ਜਦ ਤੱਕ ਸਾਨੂੰ ਆਹ ਫੋਨ ਆ ਗਿਆ। ਸਾਡੀ ਇੱਕ ਸਪੈਸ਼ਲ ਟੀਮ ਇਸ ਪਾਸੇ ਲੱਗੀ ਹੋਈ ਹੈ, ਚਾਰ ਬੰਦੇ ਸਾਡੇ ਇਸ ਕੰਮ 'ਚ ਲੱਗੇ, ਤੁਹਾਡੇ ਵਾਲੇ ਕੰਮ 'ਚ ਲੱਗੇ ਹੋਏ।
ਠੀਕ ਹੈ ਨਾ? ਰਿਮਾਂਡ ਤੋਂ ਬਾਅਦ ਕੀ ਦੱਸਿਆ ਸਾਨੂੰ ਇਹ ਤਾਂ ਦੱਸੋ। ਸਾਨੂੰ ਦੱਸੋ ਵੀ ਤਾਂ ਸਹੀ, ਉਹਨਾਂ ਤੋਂ ਪਤਾ ਕੀ ਲੱਗਾ, ਸਾਨੂੰ ਵੀ ਤਾਂ ਦੱਸੋ। ਮੀਡੀਆ ਆਈ ਹੋਈ ਆ, ਇਹਨਾਂ ਨੂੰ ਵੀ ਤਾਂ ਪਤਾ ਲੱਗੇ, ਸਾਰਿਆਂ ਨੂੰ ਪਤਾ ਤਾਂ ਲੱਗੇ ਵੀ ਹੋਇਆ ਕੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਉਹਦੇ ਨਾਲ ਹੋਇਆ ਕੀ ਹੈ।
ਜੋ ਹੁਣ।